ਅੱਜ ਦੇ ਵਲੌਗ ਵਿੱਚ ਸਾਰਿਆਂ ਦਾ ਸਵਾਗਤ। ਅੱਜ ਆਪਾਂ ਆਸਟ੍ਰੇਲੀਆ ਦੇ ਯਾਰਾ ਗਲੈਨ ਏਰੀਆ ਵਿੱਚ ਆਏ ਹਾਂ। ਇਹ ਏਰੀਆ ਯਾਰਾ ਵੈਲੀ ਦੇ ਅੰਡਰ ਆਉਂਦਾ ਹੈ। ਅੱਜ ਆਪਾਂ ਇੱਧਰ ਇਸ ਏਰੀਏ ਦੇ ਵਿੱਚ ਫਲਦਾਰ ਬੂਟੇ ਜਿਵੇਂ ਕਿ ਸਟ੍ਰਾਬੇਰੀ, ਚੈਰੀ, ਵਾਈਨ ਵਾਸਤੇ ਜਿਹੜੀ ਅੰਗੂਰ ਹੁੰਦਾ ਪੈਦਾ ਕਰਦੇ ਆ, ਹੋਰ ਕਿੰਨੂ, ਆਲੂ ਵਗੈਰਾ ਵਗੈਰਾ ਆਪਾਂ ਵੇਖਾਂਗੇ। ਵੇਖੋ ਜੀ ਆ ਆਸੇ ਪਾਸੇ ਦੀ ਰੌਣਕ। ਆਪਣੇ ਦੇ ਨਾਲ ਅੱਜ ਫੇਰ ਬੂਟਾ ਸਿੰਘ ਆ। ਬੂਟਾ ਸਿੰਘ ਇੱਥੋਂ ਬੜਾ ਲੰਮਾ ਚਿਰ ਦਾ ਇੱਥੇ ਰਹਿ ਰਿਹਾ, ਇਹਨੂੰ ਬੜੀ ਜਾਣਕਾਰੀ ਹੈ। ਆਪਣਾ ਇਹ ਗਾਈਡ ਦੇ ਤੌਰ 'ਤੇ ਵੀ ਆਪਣਾ ਕੰਮ ਸੰਭਾਲਦਾ ਇਹ। ਲੋ ਵੇਖੋ ਜੀ ਆਸਾ ਪਾਸਾ। ਹੁਣ ਆਪਾਂ ਇਹ ਤੋਂ ਪੁੱਛਦੇ ਹਾਂ ਜਿਹੜੇ ਆਸੇ ਪਾਸੇ ਜਿਹੜੀ ਇੱਥੇ ਖੇਤੀਬਾੜੀ ਹੁੰਦੀ ਹੈ, ਤੇ ਆਪਾਂ ਵੇਖਦੇ ਹਾਂ ਤੇ ਲੈਂਦੇ ਹਾਂ ਆਪਾਂ ਸਾਰਾ ਇਹ ਤੋਂ ਗਿਆਨ।
ਇਹ ਮਤਲਬ ਅੰਗੂਰਾਂ ਵਾਲਾ ਹੈਗਾ, ਮਤਲਬ ਵਾਈਨ ਗ੍ਰੇਪਸ ਵੱਜਦੇ ਆ ਇਹ।
ਵਾਈਨ ਗ੍ਰੇਪਸ ਦੀ, ਹਾਂ ਵੇਖੋ ਬਹੁਤ ਹੈ ਨਾ ਇਹਦੇ ਉਵੇਂ ਉੱਤੇ ਚੱਲ ਉੱਤੇ ਚ ਪਾਏ ਇਹਨਾਂ ਦੇ ਉੱਤੇ ਸ਼ੈੱਡ ਜਾਂ ਉਹਦੇ ਉਵੇਂ ਜਾਊ ਤਾਰਾਂ ਦੇ, ਆਪਣੇ ਵਾਂਗੂ ਸਿਸਟਮ ਹੀ ਹੈ, ਪ੍ਰੋਪਰ ਹੈ।
ਹਾਂ, ਵਾਈਨ ਗ੍ਰੇਪਸ ਆ ਇਹ। ਉੱਤੇ ਹੋਵੇ। ਹਾਂ ਵੀ ਉਹ ਤਾਰਾਂ ਲੱਗੀਆਂ, ਤਾਰਾਂ ਤੇ ਜਾਊਗੀ। ਹੁਣ ਜਿਵੇਂ ਇਹਦੀ ਜਦੋਂ ਸੀਜ਼ਨ ਆਫ ਹੋ ਗਿਆ, ਇਹਦੀ ਸਾਰੀ ਪ੍ਰੂਨਿੰਗ ਹੋ ਜਾਂਦੀ ਹੈ।
ਹਾਂ,
ਹੁਣ ਇਹ ਸਾਰੀ ਪ੍ਰੂਨਿੰਗ ਹੋਈ ਵੀ ਆ, ਕੱਟਿਆ ਹੋਇਆ ਆ।
ਕਟਿਆ ਕਟਿੰਗ ਰਹੇ।
ਦੇਖੋ ਹੁਣ ਫੁੱਟ ਪਿਆ ਹੈਗਾ, ਮੁੱਢ ਰਹਿ ਗਏ ਥੱਲੇ, ਹੁਣ ਫੁੱਟ ਰਿਹਾ ਉਹ ਦਿਖ ਰਿਹਾ ਉਦੋਂ ਵਿੱਚ ਉਹਦੇ ਮਤਲਬ ਪੱਤੇ ਕੱਢ ਲਏ।
ਹਾਂ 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 ਪੱਤੇ ਵਾਹਵਾ ਕੱਢੇ, ਬਹੁਤ ਥੱਲੇ ਤਾਈਂ ਕੱਟਿਆ ਇਹਨਾਂ ਨੇ, ਕਟਾਈ ਕੀਤੀ ਹੈ।
ਇਹ ਹੁਣ ਜਿਵੇਂ ਹੋਰ ਦੋ ਮਹੀਨਿਆਂ ਨੂੰ ਇਹਨੇ ਵੱਡਾ ਹੋ ਜਾਣਾ। ਇਹ ਜਮਾਂ ਥੱਲੇ ਤਾਂ ਕੱਢ ਦਿੰਦੇ ਆ, ਮੁੱਢ ਤਾਂ ਕੱਢ ਦਿੰਦੇ ਆ। ਇਹ
ਹਾਂ, ਹੁਣ ਉਹ ਫੁੱਟਿਆ ਹੁੰਦਾ।
ਫੁੱਟ ਪਊਗਾ, ਫਿਰ ਮੁੜ ਕੇ ਇਹਨੂੰ ਗ੍ਰੇਪਸ ਲੱਗੂਗਾ।
ਵਾਈਨ ਗ੍ਰੇਪਸ ਹੈ, ਤੂੰ ਆਪਣੇ ਵਾਲਾ ਨਹੀਂ ਹੈ, ਖਾਣ ਵਾਲਾ ਨਹੀਂ।
ਨਹੀਂ, ਇਹ ਟੇਬਲ ਗ੍ਰੇਪਸ ਨਹੀਂ ਹੈ, ਵਾਈਨ ਗ੍ਰੇਪਸ ਹੈ।
ਟੇਬਲ ਗ੍ਰੇਪਸ ਆਂਦੇ ਉਹਨੂੰ,
ਉਹ ਦੂਜਾ ਟੇਬਲ ਗ੍ਰੇਪਸ ਆ ਵੀ ਖਾਣ ਵਾਲਾ, ਇਹ ਵਾਈਨ ਗ੍ਰੇਪਸ ਆ।
ਖਾਣ ਵਾਲਾ। ਅੱਛਾ ਅੱਛਾ। ਇੱਕ ਯਾਰਾ ਗਲੈਨ ਆਪਾਂ ਏਰੀਏ 'ਚ ਫਿਰਦੇ ਹਾਂ ਇੱਥੇ। ਆਪਾਂ ਇੱਥੇ ਵੇਖਦੇ ਹਾਂ ਵੀ ਕਿਹੜੇ ਕਿਹੜੀਆਂ ਫਸਲਾਂ ਬੀਜਦੇ ਇੱਥੇ। ਬਾਹਲੀਆਂ ਤੋਂ ਆਉਣਾ ਵੀ ਇਹ ਵਾਈਨ ਵਾਲੀਆਂ ਹੈ,
ਵਾਈਨਰੀਜ਼ ਆ ਨਾ, ਵਾਈਨਰੀਜ਼ ਆ, ਵਾਈਨ ਮਤਲਬ ਬਣਿਆ ਹੈਗਾ, ਵਾਈਨ ਗ੍ਰੇਪਸ ਜ਼ਿਆਦਾ ਲੱਗਦਾ ਇੱਥੇ।
ਵਾਈਨ ਵਾਈਨ ਗ੍ਰੇਪਸ। ਅੱਛਾ ਅੱਛਾ।
ਬਾਕੀ ਹੁਣ ਜਦੋਂ ਆਪਾਂ ਥੋੜਾ ਅੱਗੇ ਜਾਵਾਂਗੇ, ਉੱਥੇ ਆਪਾਂ ਨੂੰ ਉਹ ਮਿਲਣਾ ਹੈਗਾ ਜਿਹੜੇ ਫਾਰਮ ਆ ਚੈਰੀ ਦੇ, ਬੈਰੀ ਦੇ।
ਹਾਂ, ਉੱਥੇ ਪਤਾ ਲੱਗੂ, ਆਪਾਂ ਵੇਖਦੇ ਹਾਂ ਆਪਾਂ ਚੈਰੀ ਤੇ ਬੈਰੀ ਹੈ।
ਹਾਂ, ਅੱਜ ਕੱਲ ਨਹੀਂ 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 ਉਹ ਨਹੀਂ, ਉਹ ਤਾਂ ਫਰੂਟਸ ਆ ਨਾ।
ਠੀਕ ਹੈ। ਉਹ ਉਹਦਾ ਨਹੀਂ ਵਾਈਨ ਚ ਪੈਂਦੇ, ਉਹ ਫਰੂਟ ਹੈ। ਆਹ ਵੇਖੋ ਕਿੱਡੇ ਕਿੱਡੇ ਭਾਵੇਂ ਟਰੱਕ ਬੜੀ ਤੇਜ਼ੀ ਨਾਲ ਯਾਰ ਮੋੜਿਆ ਨੇ ਹੈ।
ਟਰੱਕਾਂ ਵਾਲੇ ਹੌਲੀ ਕਦੋਂ ਕਰਦੇ, ਸੜਕ ਹੈਗੀ, ਉਹ ਤਾਂ ਆਪਦੀ ਸਪੀਡ ਤੇ ਆਉਣਾ,
ਇਸ ਸਪੀਡ ਤੇ ਮੋੜ ਤਾਂ ਹੈਗਾ ਸੀਗਾ,
ਉਹ ਇਹ ਨਹੀਂ ਪਰਵਾਹ ਕਰਦੇ ਆ। ਹੁਣ ਜਿਵੇਂ ਪਲੋ ਮਾਰੇ ਪਏ ਆ ਵੇ ਇਹਦੇ ਚ ਆ ਵੀ, ਹੁਣ ਇਹ ਇਹ ਇਹਦੇ ਵਾਹਿਆ ਪਿਆ ਇਹ ਵਾਹਣ ਤੇ ਰੋਟਾਵੇਟਰ।
ਪਲੋ ਮਾਰੇ ਪਏ। ਹਾਂ ਹਾਂ, ਇਹ ਤੇ ਉਹ ਵੇਚਣਗੇ ਹੁਣ, ਬਾਜ਼ਾਰ ਦਾ ਹੋਊਗੇ।
ਹਾਂ, ਇਹਦੀ ਬਜਾਂਤ ਹੋਊਗੀ ਹੁਣ ਅੱਗੇ, ਜਿਵੇਂ ਹੁਣ ਮੀਂਹ ਮੂੰਹ ਪੈਂਦੇ ਆ ਨਾ, ਜਦੋਂ ਬੱਤਰ ਜਿਹਾ ਆ ਗਿਆ।
ਅੱਛਾ ਅੱਛਾ ਅੱਛਾ। ਆਪਾਂ ਅੱਜ ਯਾਰਾ ਗਲੈਨ ਏਰੀਆ ਇੱਥੇ ਆਏ, ਇੱਥੇ ਬਾਗ ਹੈਗੇ ਸਟ੍ਰਾਬੇਰੀ, ਚੈਰੀ ਵਗੈਰੇ ਦੇ, ਉਹ ਵੇਖਦੇ ਆ। ਉਹ ਸਾਹਮਣੇ ਨਿੰਬੂ ਹੈ, ਉਹਨੂੰ ਆਪਾਂ ਬਾਅਦ ਚ ਵੇਖਦੇ, ਪਹਿਲਾਂ ਇੱਧਰ ਵੇਖਦੇ ਆਪਾਂ। ਇਹਨੂੰ ਐਂ ਲਾਇਆ ਜਾਂਦਾ, ਥੱਲੇ ਉਹ ਪੰਨਾ ਪਾਇਆ ਜਾਂਦਾ ਵੀ ਕੋਈ ਗੰਦ ਵਗੈਰਾ ਨਾ ਹੋਵੇ, ਉਹਦੇ 'ਚ ਮੋਰੀਆਂ ਕੱਢ ਕੇ ਤੇ ਉਹ ਬੂਟੇ ਲਾਏ ਉੱਤੇ। ਆ ਮੈਨੂੰ ਲੱਗਦਾ ਇਹ ਸਿਆਲ 'ਚ ਕਵਰ ਕੀਤਾ ਉਹ, ਜਿਵੇਂ ਆਪਾਂ ਮਿਰਚਾਂ ਲਾਉਂਦੇ ਆ ਉਸ ਹਿਸਾਬ ਨਾਲ ਉਹੀ ਸਿਸਟਮ ਹੈ। ਇੱਧਰੋਂ ਹੀ ਸਾਰੇ ਸਿਸਟਮ ਆਪਣੇ ਵੀ ਉੱਧਰ ਗਏ ਆ। ਸਟ੍ਰਾਬੇਰੀ, ਸਟ੍ਰਾਬੇਰੀ ਉੱਥੇ ਫਾਰਮ ਲਿਖਿਆ ਪਿਆ ਸੀ। ਲਓ ਵੇਖੋ ਜੀ ਸਟ੍ਰਾਬੇਰੀ ਦੇ ਬੂਟੇ ਆ ਇਹ। ਡ੍ਰਿਪ ਸਿਸਟਮ ਭਾਈ, ਡ੍ਰਿਪ ਸਿਸਟਮ ਦੀ। ਹਾਂ
ਉਹ ਕਾਲੀ ਜੀ ਪਾਈਪ ਆ
ਹਾਂ, ਕਾਲੀ ਪੈਪ ਡ੍ਰਿਪ ਸਿਸਟਮ ਵੇਖੋ ਜੀ,
ਕਾਲੀ ਜੀ ਪਾਈਪ ਆ ਨਾ।
ਸਾਰਾ ਸਿਸਟਮ ਹੈ। ਆਪਣੇ ਵੀ ਇੱਥੋਂ ਹੀ ਗਿਆ ਉਹ ਸਾਰਾ ਕੋਈ, ਮਿਰਚਾਂ ਲਾਉਂਦੇ ਲੋਕ, ਉਹ ਵੀ ਐ ਹਿਸਾਬ ਨਾਲ ਹੀ ਲਾਉਂਦੇ ਆ ਮਿਰਚਾਂ।
ਆ ਦੇਖੋ, ਆ ਕਾਲੀ ਜੀ ਪਾਈਪ ਆਵੇ,
ਹਾਂ, ਡ੍ਰਿਪ ਸਿਸਟਮ ਆਪਣੇ ਡ੍ਰਿਪ ਸਿਸਟਮ ਹੈ ਨਹੀਂਗਾ ਆਪਣੇ।
ਇਹ ਪਾਈਪ ਤੇ ਘੁਮਾਓ, ਉਹਦੇ ਚ ਮੋਰੀਆਂ ਲੱਗੀਆਂ ਪਾਈਪ ਦੇ ਵਿੱਚ।
ਉਹ ਉਹਨੇ ਲਾਇਆ ਸੀ ਰਵਿੰਦਰ ਨੇ, ਉਹ ਉਹਦੇ ਵਿੱਚ ਡ੍ਰਿਪ ਸਿਸਟਮ ਹੈ ਜਿਹੜਾ ਪੋਲੀ ਹਾਊਸ 'ਚ ਹੈ, ਉਹ ਸਿਸਟਮ ਹੈ ਇੱਥੇ ਨਾ।
ਹੂੰ
ਲਓ ਜੀ, ਉਹ ਫ- ਸਾਹਮਣੇ ਸਟੋਰ ਹੈ,
ਉਹਨਾਂ ਦਾ ਸ਼ੈੱਡ ਆ ਜਿਵੇਂ, ਉੱਥੇ ਸਾਰਾ ਸਟੋਰ ਕਰਦੇ ਆ ਆਪਦਾ ਸਮਾਨ ਤੋੜ ਕੇ।
ਉੱਥੇ ਲਿਖਿਆ ਪਿਆ ਸੀ ਕਿ ਸਟ੍ਰਾਬੇਰੀ, ਹਾਂ, ਸਟ੍ਰਾਬੇਰੀ ਫਾਰਮ ਉੱਥੇ ਅਸੀਂ ਵੇਖਿਆ ਹੈਗਾ, ਉਹ ਵੀ ਲਿਖਿਆ ਪਿਆ ਉਸ।
ਸਟ੍ਰਾਬੇਰੀ ਫਾਰਮ ਆ ਨਾ ਇਹ, ਸਟ੍ਰਾਬੇਰੀ ਦਾ ਸਾਰਾ ਇਹਦਾ ਸਟ੍ਰਾਬੇਰੀ ਅੱਜ ਜੱਟ ਦਾ ਸਮਾਨ।
ਹਾਂ, ਲਓ ਜੀ, ਇਹ ਗੋਰਾ ਜੱਟ ਹੋਣਾ ਕੋਈ ਵੇਹਣੇ ਆਪਣਾ ਕੋਈ ਪੰਜਾਬੀ ਨੇ ਫਾਰਮ ਖੋਲ੍ਹਿਆ, ਉਹ ਵੀ ਵੇਖਦੇ ਹਾਂ ਅੱਗੇ ਜਾ ਕੇ ਕੀ ਹੋ ਰਿਹਾ। ਆਹ ਵੇਖ ਲਈ ਨਿੰਬੂ ਕਿੱਡੇ ਕਿੱਡੇ ਆ ਦੂਰੋਂ।
ਨਿੰਬੂ ਤਾਂ ਵੱਡੇ ਆ, ਨਿੰਬੂ ਵੱਡੇ ਆ।
ਹੈਂ, ਮੋਟੇ ਨਿੰਬੂ ਆ। ਆ ਜਾ ਵੇਖੀ ਯਾਰ,
ਇਹਦੇ ਪਰਪਲ ਬਾਕਸ ਆਉਂਦੇ ਮੇਰੇ ਕੋਲ।
ਆ ਕੀ ਹੈ?
ਇਹ ਲੈਟਰ ਬਾਕਸ ਉਹਨਾਂ ਦਾ
ਹੈਂ,
ਇਹ ਬੱਚਾ ਆਉਂਦਾ ਜਿਹੜਾ
ਲੈ ਚਿੱਠੀ ਪੱਤਰ ਆਉਣ ਲਾ ਹੁਣ ਤਾਂ ਬੰਦ ਹੋ ਗਏ।
ਨਹੀਂ, ਇੱਥੇ ਤਾਂ ਆਉਂਦੀ ਆ
ਆ ਕੀ ਲਿਖਿਆ? ਸਟਾਪ
ਉਹ ਜਿਹੜੀ ਮਤਲਬ ਉਹ ਕਹਿੰਦੇ ਵੀ ਮੱਖੀ ਆਉਂਦੀ ਆ ਜਿਹੜੀ ਫਲਾਈ ਆ, ਖਰਾਬ ਕਰਦੀ ਆ ਫਰੂਟ ਨੂੰ, ਵੜਨ ਤਾਂ ਹੀ ਵੜਨ ਨਹੀਂ ਦਿੰਦੇ।
ਫਰੂਟ ਉਹ ਫਰੂਟ ਫਲਾਈ ਹੈ ਵੀ ਤੁਸੀਂ ਨਾ ਜਾਓ।
ਉਹ ਦੇਖ ਨਿੰਬੂ ਕਿੱਡੇ ਕਿੱਡੇ ਲੱਗੇ, ਜ਼ੂਮ ਕਰਕੇ ਇੱਥੋਂ ਹੀ ਬਣਾ ਲਓ।
ਬਹੁਤ ਵੱਡਾ, ਇੱਥੋਂ ਜ਼ੂਮ ਕਰਕੇ ਬਹਿਣੇ ਆਪਾਂ। ਲਓ ਜੀ, ਮੋਟੇ ਮੋਟੇ ਨਿੰਬੂ ਹੈ ਇੱਥੇ। ਆ ਸਾਰੇ ਨਿੰਬੂਆਂ ਦੇ ਫਾਰਮ ਹੈ।
ਆ ਵੀ ਮਤਲਬ ਉਹਨਾਂ ਦਾ ਬਣਾਇਆ ਹੋਊਗਾ ਕੋਈ ਸਮਾਨ
ਹੈਂ,
ਵੀ ਫਰੂਟ ਫਲਾਈ ਦੇ ਰੋਕੋ, ਸਾਡੀ ਹੈਲਪ ਕਰੋ, ਵੀ ਖਾਣਾ ਖੂਣਾ ਨਾ ਲੈ ਕੇ ਆਓ ਅੰਦਰ, ਵੀ ਮਤਲਬ ਫਰੂਟ ਦੇ ਉੱਤੇ
ਅੱਛਾ ਠੀਕ ਹੈ ਠੀਕ ਹੈ, ਇਹਦਾ ਮੱਟ ਹੋਇਆ। ਚਲੋ ਚੱਲੀਏ ਆਪਾਂ ਅੱਗੇ ਹੋਰ ਵੇਖੀਏ ਫਾਰਮ, ਹੈ ਨਾ।
ਆ ਜਾਓ।
ਇੱਥੇ ਸਾਰੇ ਮਤਲਬ ਦਾ ਫਾਰਮ ਹੀ ਹੈ। ਆਹ ਕਾਹਦੇ ਬੂਟੇ ਲੱਗੇ ਆ?
ਇਹ ਤਾਂ ਸਫੈਦਾ ਜਿਹਾ ਹੀ ਲਾਇਆ
ਸਫੈਦੇ ਨੇ ਤਾਂ ਲਹੂ ਪੀ ਲਿਆ ਯਾਰ। ਸਫੈਦਾ ਬਹੁਤ ਲਾਉਂਦੇ ਇੱਥੇ ਬਈ,
ਬੰਦ ਆ ਜਾਓ।
ਕੱਟਣਾ ਪੈਣਾ। ਲੈ। ਉਹ ਆ ਪਤਾ ਨਹੀਂ ਕੀ ਰੇਤਾ ਜਿਹਾ। ਵਾਹਵਾ ਫਾਰਮ ਹੈ। ਆਹ ਵੇਖੋ, ਚਲੋ ਜੀ, ਚਲ ਸਟੋਰ ਸਟ੍ਰਾਬੇਰੀ ਦੇ ਫਾਰਮ ਹੈ ਨਾ।
ਹੂੰ
ਉਹ ਵੇ ਦੂਰ ਤਾਈਂ
ਉਹਦੇ ਤਾਂ ਨਹੀਂ ਹੋ ਗਿਆ, ਹਜੇ ਖੋਲਿਆ ਨਹੀਂ ਉਹਨਾਂ ਨੇ। ਆਹ ਹਜੇ ਖੋਲੇ ਨਹੀਂ ਆਵੇ ਪੰਨੇ, ਆਹ ਹਜੇ ਪੰਨਿਆਂ ਦੇ ਵਿੱਚ ਹੀ ਆ।
ਆ ਪੰਨੇ, ਹਾਂ ਆ ਪੰਨੇ ਪਏ ਆ ਇਹਦੇ ਵਿੱਚ ਹੈ।
ਹਾਂ, ਉਹ ਜਦੋਂ ਖੋਲਣਗੇ ਉਦੋਂ ਐਂ ਚੱਕ ਨੂੰ ਤਾਂ ਨੂੰ ਚੱਕ ਦੇਣਗੇ।
ਹਾਂ
ਮਤਲਬ ਹੁਣ ਪਤਾ ਨਾ ਵੀ ਠੰਡ ਹਟ ਗਈ ਆ, ਖੋਲ ਦੇਣਗੇ ਸਾਰਾ।
ਆ ਠੰਡ ਪੈਣ ਤੁਹਾਡੀ ਪਈ ਹੈ ਵੈਸੇ, ਫਿਰ ਵੀ ਹੋ ਸਕਦਾ ਕੋਈ ਛੋਟੇ ਬਾਅਦ ਚ ਲਾਏ ਹੋਣੇ ਆ।
ਹਜੇ ਛੋਟੇ ਆ ਨਾ। ਹਾਂ, ਤੇ ਇੱਥੇ ਲੋਕ ਰਹਿੰਦੇ ਆ।
ਰਹਿੰਦੇ ਆ ਬਈ ਇੱਥੇ ਗਰੀਬ ਇੱਕ ਪ੍ਰੋਗਰਾਮ ਤਕੜਾ ਹੋਵੇ। ਆਹ ਵੀ ਪੋਲੀ ਹਾਊਸ ਵੀ ਹੈ।
ਹੂੰ ਪੋਲੀਓ ਹੋ ਗਿਆ ਨਾ ਇਹ ਸਟੋਰ।
ਪੋਲੀ ਹਾਊਸ ਤਾਂ ਨਹੀਂ ਵੜਨ ਦਿੰਦੇ ਉਹਦੇ ਚ ਐ ਨਾ, ਪੋਲੀ ਹਾਊਸ ਦੇ ਵਿੱਚ ਬਿਮਾਰੀ ਜਾ ਵੜਦੀ ਹੈ ਤਾਂ ਬਿਮਾਰੀ ਤੋਂ ਰੋਕ ਹੁੰਦਾ ਹੈ।
ਹਾਂ, ਇਹ ਸਬਜ਼ੀ ਵਾਲੇ ਆ, ਇਹ ਕੋਈ ਸਬਜ਼ੀ ਸੁਬਜੀ ਭਾਜੀ ਆ ਕੋਈ ਮੈਨੂੰ ਲੱਗਦਾ ਨਾ।
ਇਹ ਸਬਜ਼ੀ ਵਾਲੇ ਆ। ਆ ਕੀ ਲਿਖਿਆ?
ਨਰਸਰੀਜ਼ ਲਿਖਿਆ ਕੋਈ, ਨਰਸਰੀਜ਼ ਆ ਵੀ, ਨਰਸਰੀ ਆ ਇਹ ਤਾਂ।
ਨਰਸਰੀ ਦੇ ਬੂਟੇ ਆ,
ਇੱਥੇ ਤੇ ਤਿਆਰ ਕਰਦੇ ਆ ਪਨੀਰੀ ਪਨੂਰੀ ਅੰਦਰ।
ਪਨੀਰੀ ਕਰਦੇ ਆ। ਉਹ ਇਹਦੇ ਵਿੱਚ ਨਹੀਂ ਨਾ ਜਾਂਦੇ, ਉਹ ਆਪਦੀ ਲੀ- ਲੀ- ਲੂੜੇ ਲੂੜੇ ਪਾ ਕੇ ਜਾਂਦੇ ਕਿਉਂਕਿ ਉਹ ਬਿਮਾਰੀ ਲੱਗ ਜਾਂਦੀ ਆ ਉਹ।
ਹਾਂ, ਬਿਮਾਰੀ ਲੱਗ ਜਾਂਦੀ ਆ। ਹਾਂ, ਆਹ ਦੇਖੋ, ਆਹ ਵੀ ਸਾਰਾ ਫ- ਉਤਰਿਆ ਪਿਆ ਨਾ ਫੁੱਲ, ਇਹ ਚੈਰੀਆਂ ਬੈਰੀਆਂ ਸਾਰੀਆਂ ਨੂੰ, ਇਹ ਚਿੱਟੇ ਫੁੱਲ ਲੱਗੇ ਪਏ ਸਾਰੇ, ਫੁੱਲਾਂ ਫੁੱਲ ਹੀ ਹੋਏ ਪਏ।
ਹਾਂ ਹਾਂ ਹਾਂ।
ਕੋਈ ਨਹੀਂ, ਵਿੱਚ ਵੀ ਜਾਣਾ ਵੈਸੇ ਨਾ। ਆਹ ਦੇਖੋ, ਇਹ ਸਾਰੇ ਹੁਣ ਪ੍ਰੂਨਿੰਗ ਹੋਈ ਵੀ ਆ ਨਾ, ਸਾਰੇ ਉੱਤੋਂ ਛਾਂਗ ਤੇ ਇਹਨਾਂ ਨੇ ਕੱਟ ਤੇ।
ਅੱਛਾ ਅੱਛਾ, ਹੁਣ ਇਹਨੂੰ ਫੁੱਲ ਲੱਗ ਗਏ,
ਹਾਂ, ਇਹਨੂੰ ਫੁੱਲ ਲੱਗੇ ਪਏ ਆ ਹੁਣ।
ਇਹ ਇਹੀ ਬਣ ਜਾਣਾ ਮਾਲ।
ਹਾਂ,
ਚੈਰੀ ਲਾਲ ਲਾਲ ਜਿਹੜੀ ਹੁੰਦੀ ਹੈ।
ਆਹ ਦੇਖੋ, ਆਹ ਸਾਰੇ ਆਹ ਆਹ ਦੂਜੀ ਆ ਉਹ ਆਹ ਇਹੀ ਚੈਰੀ ਦਾ ਹੀ ਆ ਸਾਰਾ ਸਮਾਨ।
ਐਵੇਂ।
ਨਹੀਂ, ਇਹ ਜਿਹੜਾ ਫਾਰਮ ਆ, ਇਹ ਇਹਨਾਂ ਨੇ ਰੱਖੇ ਹੀ ਲੋਕਾਂ ਵਾਸਤੇ ਆ। ਲੋਕ ਆਉਂਦੇ ਆ ਇੱਥੇ, ਇੱਥੇ ਫਰੂਟ ਤੋੜਦੇ ਆ ਤੇ ਉਸ ਤੋਂ ਬਾਅਦ ਮਤਲਬ ਲੈ ਕੇ ਜਾਂਦੇ ਆ।
ਹਾਂ,
ਆਹ ਵੇਖ ਨਿੰਬੂ ਨਾਲੇ ਇੱਥੇ ਵੀਡੀਓ ਬਣਾ ਲਾਂਗੇ। ਨਿੰਬੂ ਹੈਗੇ ਆ, ਨਿੰਬੂ ਤਾਂ ਬਾਹਲਾ ਭਰਿਆ ਪਿਆ।
ਨਿੰਬੂ ਬਹੁਤ ਵੱਡੇ ਹੈ ਨਾ। ਨੇ
If you go to the very top, there's some really lovely flower on the far left-hand side. You can just walk up through the trees. Um, you can explore our fairy garden. If you head around the corner, there's a path that leads up to the fairy garden.
Yeah.
We've got some face painting, not just for the kids, you know, so yeah, a few novelty things for sale and a, a few um, nursery plants.
Oh, okay, yeah. Yeah, okay, yeah, no, that's fine.
Um, but yeah, we just ask the only thing is don't pick the flower because every flower will be cherry.
Okay. Cherry.
Yeah.
So how, how much, like, so how long will it go for, like, from starting from mid-November?
So go for a wander.
So
Yeah, so mid-November to early January for the cherries.
early. Okay.
Then we've got another property where we just up the road where we grow our berries, so strawberries and other fruits.
Oh, okay, berries and
Yeah, yeah, but no fruits in season just yet. Yeah, yeah, all flower.
yeah, they all flower. Yeah.
Yeah, go for a wander.
No worries. Thank you.
ਲਓ ਜੀ, ਕੀ ਕਹਿੰਦੀ ਹੈ ਮੈਡਮ ਤਾਂ ਪਤਾ ਨਹੀਂ ਲੱਗਿਆ ਮੈਨੂੰ ਵਾਲਾ।
ਉਹ ਕਹਿੰਦੇ ਵੀ ਉਹ ਹੀ ਆ ਵੀ ਹੁਣ ਤਾਂ ਖਾਲੀ ਫੁੱਲ ਹੀ ਆ।
ਗੱਲੇ ਆ ਕਾ ਕਿਹੜੇ ਕਾਹਦੇ ਬੂਟਿਆਂ ਦੀ ਆ?
ਇਹ ਸਾਰੇ ਚੈਰੀਜ਼ ਆ,
ਜਿਹੜੇ ਚਿੱਟੇ ਚਿੱਟੇ ਵੱਡੇ ਵੱਡੇ।
ਚਿੱਟੇ ਚੈਰੀ ਆ। ਜਿਹੜਾ ਹਰ ਫੁੱਲ ਆ ਜਿਹੜਾ ਲੱਗਿਆ, ਉਹ ਫੁੱਲ ਤੋਂ ਚੈਰੀ ਬਣਨੀ ਆ।
ਹਾਂ, ਚੈਰੀ ਬਣਨੀ ਲਾਲ ਹੈ।
ਚੈਰੀ, ਹਾਂ, ਲਾਲ ਚੈਰੀ ਬਣਨੀ ਆ। ਜਿਵੇਂ ਆਹ ਜਿੰਨੇ ਫੁੱਲ ਲੱਗੇ ਆ, ਫੁੱਲ ਦੇ ਫੁੱਲ ਤੋਂ ਚੈ- ਫੁੱਲ ਡਿੱਗ ਪਊਗਾ।
ਹਾਂ ਹਾਂ, ਇਹ ਸਾਰੀ ਚੈਰੀ ਬਣ ਜਾਣੀ ਹੈ। ਹਾਂ
ਜਿਹੜਾ ਫੁੱਲ ਫੁੱਲ ਨੇ ਡਿੱਗ ਪੈਣਾ, ਉਹਦੇ ਫੁੱਲ ਤੋਂ ਸਾਰਾ।
ਹੂੰ ਤੇ ਕਿਹੜੇ ਮਹੀਨਿਆਂ ਦੀ ਪੱਕਣਾ ਇਹ
ਇਹ ਸਤੰਬਰ ਤੋਂ ਸ਼ੁਰੂ ਹੋ ਜਾਂਦਾ, ਮਿਡ ਨਵੰਬਰ ਤੋਂ, ਮਿਡ ਨਵੰਬਰ ਤੋਂ।
ਹੈ?
ਜਿਵੇਂ ਆਹ ਦੇਖੋ ਨਾ, ਆਹ ਨੇੜੇ ਕਰੋ, ਆਹ ਆਹ ਫੁੱਲ ਆ, ਇਹ ਫੁੱਲ ਨੇ ਡਿੱਗ ਪੈਣਾ ਚਿੱਟੇ ਨੇ, ਤੋੜੇ ਹੋਣਾ।
ਮਿਡ ਨਵੰਬਰ ਤੋਂ। ਹਾਂ ਹਾਂ
ਉਹ ਕਹਿੰਦੇ ਫੁੱਲ ਜਿਹੜਾ ਪਿੱਛੇ ਫੁੱਲ ਤੇ ਗੰਢ ਜਿਹੀ ਦਿੰਦੀ ਆ ਨਾ ਤੁਹਾਨੂੰ, ਆਹ ਇਹ ਚੈਰੀ ਆ।
ਹਾਂ, ਇਹ ਚੈਰੀ ਹੈ ਇਹ।
ਇਹ ਮਤਲਬ ਫੁੱਲ ਮੂਹਰੋਂ ਲੈ ਜਾਊਗਾ। ਇਹ ਐਂ ਲੱਗਦੀਆਂ ਚੈਰੀਆਂ ਆਹ ਡੰਡੇ ਨਾਲ, ਆਹ ਡੰਡੇ ਨਾਲ ਹੀ ਆਹ ਐਂ ਚੈਰੀ ਲੱਗਦੀ ਆ, ਡੰਡਾ ਨਾਲ ਹਾਂ, ਡੰਡਾ ਜਿਹਾ ਨਾਲ ਹੁੰਦਾ ਨਾ।
ਹਾਂ, ਅੱਛਾ, ਚੱਲ ਤੇਰੀ ਫੋਟੋ ਕੱਟ ਲਿਆ ਮੈਂ। ਆਹ ਆਈ ਹੁੰਦਾ ਡੰਡਾ ਜਿਹਾ ਆਪਾਂ ਦਿੰਦੇ ਨੇ ਉਹ। ਓਹੋ ਹੋ, ਠੀਕ ਹੈ ਠੀਕ ਹੈ।
ਹਾਂ,
ਵੇਖ ਇੱਧਰ ਬੁੜੀ, ਵੇਖਣਾ ਜਵਾਬ
Let's move up. Hang on.
ਵੇਖ
Maisie, do you need to sit in the pram for a sec?
ਕੀ ਕਹਿੰਦੇ ਆ ਉਧਰਾਂ ਦੀ ਆ।
ਉਹ ਨਹੀਂ ਆਉਂਦੇ।
ਵੇਖ ਇੱਧਰ।
ਆ ਸਾਰਾ ਸਾਰਾ ਫਲ ਆ, ਮਤਲਬ ਹੁਣ ਜਿਵੇਂ ਆਪਾਂ ਥੋੜ੍ਹਾ ਚਲਾ ਲਈ ਆ, ਜੇ ਨਵੰਬਰ ਚ ਆਉਂਦੇ ਆਪਾਂ ਤਾਂ ਇਹ ਸਾਰਾ ਫਲਾਂ ਨਾਲ ਭਰੀ ਹੋਣੀ ਸਾਰੀ।
ਹਾਂ, ਚੈਰੀ ਬਣ ਜਾਣੀ ਸੀ।
ਤੁਸੀਂ ਇੱਥੇ ਜਿਵੇਂ ਹੁਣ ਅੰਦਰ ਆਉਣੇ ਆ, ਤੋੜ ਕੇ ਜਿੰਨੀ ਮਰਜ਼ੀ ਲੈ ਜਾਓ ਨਾਲ।
ਅੱਛਾ।
ਇਹ ਮਤਲਬ ਲੋਕਾਂ ਉਹਨਾਂ ਨੇ ਐਂਟਰੀ ਲੈਂਦੇ ਆ ਉਹ ਦਸ ਪੰਦਰਾਂ ਡਾਲਰ, ਪਰ ਉਦੋਂ ਬਾਅਦ ਜਿੰਨੀ ਤੋੜੀ ਤੁਸੀਂ ਚੈਰੀ ਤੁਹਾਡੀ ਆ।
ਹਾਂ। ਹੂੰ
ਬਾਲਟੀਆਂ ਦੇ ਦਿੰਦੇ ਆ ਉਹ ਤੁਹਾਨੂੰ, ਤੁਸੀਂ ਬਾਲਟੀ ਭਰ ਕੇ ਦੋ ਕਿਲੋ ਲੈ ਜਾਓ, ਕਿਲੋ ਲੈ ਜਾਓ, ਤੋੜ ਕੇ ਜਿੰਨੀ।
ਹੂੰ ਉਹ ਐਂਟਰੀ ਫੀਸ ਨੂੰ ਪਤਾ ਵੀ ਕਿੰਨੀ ਕੁ ਲੈ ਜਾਣਗੇ।
ਹਾਂ ਵੀ ਉਹ ਉਹਨਾਂ ਨੇ ਬਣਾਇਆ ਹੁੰਦਾ ਆਪਦਾ, ਪਰ ਇੰਨਾ ਇਹਨਾਂ ਨੇ ਆਹ ਚਲੋ ਪੰਜ ਦਸ ਕਿੱਲੇ ਰੱਖੇ ਵੀ ਆ ਨਾ ਲੋਕਾਂ ਵਾਸਤੇ, ਵੀ ਲੋਕਾਂ ਵਾਸਤੇ ਰੱਖੇ ਵੀ ਆ ਵੀ ਇਹ ਵੇਚਦੇ ਨਹੀਂ ਇਹਨੂੰ ਫਰੂਟ ਨੂੰ।
ਆਪਦਾ ਡਰਾਮਾ ਜਿਹਾ ਬਣਾਇਆ। ਹਾਂ। ਅੱਛਾ ਅੱਛਾ ਅੱਛਾ।
ਬਹੁਤ ਇਹ ਬਹੁਤ ਲੱਗਦੀਆਂ ਤਾਂ ਭਰੀਆਂ ਪਈਆਂ ਹੁੰਦੀਆਂ।
ਆਪ ਆਪ ਨਾਲ ਹੁਣ ਧਾਗਾ ਜਿਹਾ ਹੁੰਦਾ ਹੈ ਚੈਰੀ ਦੇ, ਉਹ ਹੈ ਚੈਰੀ ਇਹ
ਹਾਂ ਹਾਂ ਮਤਲਬ ਉਹ ਚੈਰੀ ਆ ਨਿੱਕੇ ਬੂਟੇ ਲੱਗੇ ਪਏ ਹਜੇ
ਹੈਂ।
ਆ ਵੀ ਇੱਧਰ ਘੱਟ ਆ ਫਲ ਆ ਹਜੇ ਆਹ ਛੋਟੇ ਆ ਨਾ, ਇਹ ਉ- ਉਤਰਿਆ ਨਹੀਂ ਹਜੇ ਫਲ ਇਹਨੂੰ।
ਆਹ ਬੂਟੇ ਲਾਏ ਹਨਾ। ਹੂੰ ਆਹ ਇਹਨਾਂ ਦੇ ਸਾਰਾ ਫਾਰਮ ਹੈ।
ਇਹਨਾਂ ਦਾ ਹੀ ਆ ਨਾ, ਇਹਨਾਂ ਨੇ ਇੰਨਾ ਥਾਂ ਰੱਖਿਆ ਹੀ ਆ ਲੋਕਾਂ ਵਾਸਤੇ। ਆ ਦੇਖੋ ਆ ਕਿੰਨਾ ਮਤਲਬ ਲੱਗਿਆ ਹੋਇਆ ਫਲ ਇੱਧਰ ਸਾਰਾ, ਇਹ ਸਾਰਾ ਫਲ ਹੀ ਆ।
ਹੂੰ ਹਾਂ, ਬਹੁਤ ਤਗੜਾ ਪ੍ਰੋਗਰਾਮ ਬਣਾਈ ਬੈਠੇ ਹੈ ਨਾ ਸਾਰੇ।
ਹਾਂ
ਫਾਰਮ ਚੋਂ ਇੰਨੇ ਉਹਨਾਂ ਨੂੰ ਪੈਸੇ ਚੈਰੀ ਚੋਂ ਨਹੀਂ ਮਿਲਦੇ ਜਿੰਨੇ ਐਂਟਰੀ ਤੇ ਲੈ ਲੈਂਦੇ ਆ।
ਪਰ ਉਹ ਲੋਕ ਆਉਂਦੇ ਆ ਨਾ ਦੂਰੋਂ ਦੂਰੋਂ ਵੇਖਣ, ਜਿਵੇਂ ਕੋਈ ਐਕਸਪੀਰੀਅੰਸ ਕਰਨਾ ਕਿਸੇ ਨੇ ਵੀ ਕਿਵੇਂ ਚੈਰੀਆਂ ਤੋੜਦੇ ਆ, ਵੱਲ ਸਿੱਖਣਾ, ਦਿਹਾੜੀਆਂ ਲਾਉਣ ਦਾ।
ਆ ਵੇਖਣ ਆਉਂਦੇ ਆ। ਹਾਂ। ਅੱਛਾ, ਇਹਦੇ ਨਿੱਕਾ ਨਿੱਕਾ ਜਿਹਾ ਮਾਲ ਇਹਦਾ ਥੋੜੇ ਲੈਂਦਾ ਹੁਣ।
ਨਹੀਂ ਇਹ ਤਾਂ ਵਾਧੂ ਲ ਬਾਰ ਬਾਲਟੀਆਂ ਵਹਿੰਦੀਆਂ ਭਰ ਜਾਂਦੀਆਂ,
ਅੱਛਾ,
ਇਹ ਤਾਂ ਭਰੇ ਹੁੰਦੇ ਚਾਚਾ ਇਹਨਾਂ ਦਾ ਤਾਂ।
ਨਹੀਂ ਲੋਕ ਆ ਕੇ ਇੰਨੇ ਕਿੰਨੇ ਕੁ ਭਰ ਕੇ ਲੈ ਜਾਂਦੇ।
ਲੋਕਾਂ ਤੁਰੇ ਜਾਂਦੇ ਆ ਲਾਈਨ 'ਚ, ਜਿਹੜੀ ਫਿਰ ਅਗਲਾ ਉਹੀ ਪ- ਤੋੜਦਾ ਨਾ ਜਿਹੜੀ ਬਾਹਲੀ ਵਧੀਆ ਲੱਗਦੀ ਆ।
ਹਾਂ।
ਕਈ ਲੋਕ ਤਾਂ ਤੋੜ ਕੇ ਛੱਡ ਜਾਂਦੇ ਆ ਇੱਥੇ ਹੀ।
ਅੱਛਾ,
ਅਗਲਾ ਕਹਿੰਦਾ ਛੱਡ ਯਾਰ ਕੀ ਕਰਨੀਆਂ ਤੋੜਨੀਆਂ, ਤੋੜਨ ਦਾ ਸਵਾਦ ਹੀ ਲੈਂਦੇ ਆ ਨਾ। ਬਾਲਟੀਆਂ ਦੇ ਦਿੰਦੇ ਆ ਪੰਜ ਪੰਜ ਕਿਲੋ ਵਾਲੀਆਂ ਤੁਹਾਨੂੰ ਉਹ।
ਕੱਲੇ ਚੈਰੀ ਦਾ ਫਾਰਮ ਆ ਉਹਦੀ।
ਇਹ ਚੈਰੀ ਆ ਇੱਥੇ, ਚੈਰੀ ਤੇ ਬੈਰੀ ਤੇ ਸਟ੍ਰਾਬੇਰੀ ਆ ਨਾ, ਰਸਬਰੀ ਹੁੰਦੀ ਆ, ਸਟ੍ਰਾਬੇਰੀ ਹੁੰਦੀ ਆ,
ਹਾਂ। ਹੂੰ ਹੂੰ ਹੋ ਪਰਾਂ।
ਸਾਰਾ ਉਹੀ ਆ ਨਾ। ਉਹ ਪਾਣੀ ਆ ਇਹਨਾਂ ਦਾ, ਉਹ ਛੱਪੜ ਆ, ਉਹਦੇ 'ਚ ਪਾਣੀ ਪਾਈਪਾਂ ਆਉਂਦੀਆਂ ਵੀ, ਪਾਣੀ ਦੇ ਪਾਈਪਾਂ ਵੇਖੋ ਥੱਲੇ ਪਾਣੀ ਲਾਉਣ ਨੂੰ ਇਹਨਾਂ ਨੂੰ ਬੂਟਿਆਂ ਨੂੰ।
ਹੂੰ ਇਕੱਠਾ ਕੀਤਾ ਇਹ ਫਿਰ।
ਇਹ ਜਿਵੇਂ ਡੈਮ ਆ, ਆ ਮੱਖੀਆਂ ਵਾਲਾ ਡੱਬੇ ਰੱਖੇ ਆ,
ਹੂੰ ਮਤਲਬ ਮੱਖੀਆਂ ਵਾਲੇ ਡੱਬੇ ਵੇਖੋ ਜੀ। ਇਹਨੂੰ ਕੀ ਹੋਇਆ ਕੀ ਅੱਜ?
ਮੱਖੀਆਂ ਫਿਰਦੀਆਂ ਵੇ।
ਹਾਂ, ਇਹ ਡੱਬੇ ਥੋੜੇ ਹੋਰ ਹਿਸਾਬ ਨਾਲ ਆਪਣੇ।
ਹੁਣ ਆਹ ਦੇਖ ਲਓ, ਇਹਨਾਂ ਨੇ ਇੱਥੇ ਪਾਣੀ ਇਕੱਠਾ ਕੀਤਾ, ਕੋਈ ਇਹਨਾਂ ਕੋਲੇ ਪਾਣੀ ਦੀ ਨਹਿਰ ਨਹੀਂ, ਕੁਛ ਨਹੀਂ। ਹੁਣ ਇਹ ਪਾਣੀ ਇਕੱਠਾ, ਇਹਦੇ 'ਚ ਮੋਟਰ ਲੱਗੀ ਆ, ਪਾਈਪਾਂ ਨੂੰ ਵਿੱਚ ਪਾਣੀ ਜਾਂਦਾ ਇਹਦੇ 'ਚ ਬਸ।
ਹਾਂ, ਐ ਤਾਂ ਕੋਈ ਇਤਰਾਜ਼ ਨਹੀਂ ਕਰਦਾ। ਚੱਲ ਕਰ ਗੱਲ, ਕਰ ਲੈ ਕਰ ਲੈ ਗੱਲ ਮਾੜੀ ਜੀ। ਉਹ ਮਾੜੀ ਪੁੱਛ ਲੈ ਇਹਨੂੰ, ਪੁੱਛਦਾ ਸੀ ਮਾੜਾ ਯਾਰ, ਇਹੀ ਤੇ ਵਿੱਚ ਪਾਉਣਾ ਆਪਾਂ, ਇਹੀ ਤੇ ਲੋਕਾਂ ਨੇ ਵੇਖਣਾ। ਹੈਲੋ ਸਾਰਾ
Hey guys. Right, there you go. Hey, good mate. Doing the fencing.
ਕਰ ਕਰ ਡੂਇੰਗ the fencing.
ਫੈਂਸਿੰਗ ਹੋ ਰਹੀ ਹੈ, ਹੈਂ? ਵੇਖ ਇੱਧਰ।
ਫੈਂਸਿੰਗ ਕਰ ਰਹੇ ਆ ਨਾ, ਇਹ ਅੱਡ ਫਾਰਮ ਆ, ਉਹ ਪਰਲਾ, ਇਹ ਗੁਆਂਢੀ ਆ।
ਹਾਂ
ਆ ਦੇਖੋ ਇਹਨਾਂ ਨੇ ਉਹ ਮੈਂ ਤੁਹਾਨੂੰ ਦਿਖਾਵਾਂ ਮੈਂ,
ਹਾਂ,
ਇਹ ਨਿੱਕਾ ਟਰੈਕਟਰ ਆਵੇ, ਇਧਰ ਆ ਜਾਓ।
ਅੱਛਾ, ਫੈਂਸਿੰਗ ਕਰਦੇ ਹੈ।
ਫੈਂਸਿੰਗ ਆ, ਡੰਡੇ ਆ ਨਾ, ਜਿਵੇਂ ਤਾਰ ਲਾਉਣੇ ਆ ਆਪਾਂ।
ਹਾਂ, ਅੱਛਾ, ਇਹ ਆਹ ਲ- ਆਹ ਲਾਉਂਦੇ ਹੈ। ਲਓ ਜੀ, ਆਪਾਂ ਵੇਖ ਰਹੇ ਸੀ ਚੈਰੀ ਦਾ ਫਾਰਮ ਆ। ਇਹਨਾਂ ਨੇ ਫਾਰਮ ਹਾਊਸ ਬਣਾਇਆ। ਵੇਖੋ ਜੀ, ਆ ਖੋਲਿਆ ਤੇ ਇੱਥੇ ਲੋਕ ਵੇਖਣ ਆਉਂਦੇ ਬੱਚਿਆਂ ਨਾਲ ਲੈ ਕੇ। ਫਲਦਾਰ ਬੂਟੇ ਵੇਖਦੇ ਆ, ਫੁੱਲਾਂ ਵਾਲੇ ਬੂਟੇ ਵੇਖਦੇ ਆ। ਲੈ ਵੇਖ ਲਓ ਜੀ, ਆਹ ਲੋਕ ਆਏ ਆ ਇੱਥੇ ਬਹਿ ਕੇ। ਫਿਰ ਪਿਕਨਿਕ ਸਪੌਟ ਜਿਹਾ ਵੀ ਬਣਾਇਆ ਇਹਨਾਂ ਨੇ। ਕੀ ਆਦਾ ਹੈਗੀ ਹੈ ਆ ਵਿੱਚ ਵੇਖੋ, ਚਾਹ ਪਾਣੀ ਦਾ ਸਾਰਾ ਪ੍ਰੋਗਰਾਮ ਬਣਾਇਆ ਇੱਥੇ ਵੇਖੋ।
ਆ ਜਾਓ ਇੱਧਰ
ਹੈਂ, ਆ ਮੀਨੂ ਹੈ। ਹੈਂ,
ਆ ਪੱਠਿਆਂ ਦੀਆਂ ਬੰਨਾਂ, ਪੱਠਿਆਂ ਦੀਆਂ ਬੰਨਾਂ
ਕੀ ਇਹ ਤਾਂ ਆਪਣੇ ਜਿਵੇਂ ਉਹੋ ਹੀ ਹੈ,
ਉਹੀ ਆ। ਇਹ ਬਹਿਣ ਵਾਸਤੇ ਰੱਖ ਲਈਆਂ ਇੱਥੇ, ਆਪਣੇ ਵੀ ਲੋਕ ਰੱਖ ਲੈਂਦੇ ਹੁਣ ਬਹਿਣ ਵਾਸਤੇ ਹਨਾ, ਇਹ ਵੀ ਬਹਿਣ ਵਾਸਤੇ ਬਹਿ ਜਾਓ ਉੱਤੇ ਦੇ।
ਰੱਬ ਰੱਖਦੇ ਰੱਖਦੇ ਆਪਣੇ ਵੀ। ਹਾਂ,
ਆ ਜਾਓ।
ਕੀ ਆਂਦਾ ਹੈ ਨਹੀਂ ਜੇ ਕਿਆ ਰਹਿੰਦੇ ਆ, ਛੱਡ ਖੜਾ ਚੱਲ। ਆ ਅੰਦਰ ਕੀ ਚ
ਇਹ ਜਵਾਕਾਂ ਦੇ ਖੇਡਣ ਦੀ
ਜਵਾਕਾਂ ਨੂੰ ਖੇਡਣ ਵਾਸਤੇ ਯਾਰ, ਫੁੱਲ ਵਿਖਾਉਣ ਵਾਸਤੇ ਸਾਰਾ ਜੁਗਾੜ ਹੈ ਨਾ।
ਹਾਂ, ਬੱਚਿਆਂ ਨੂੰ ਮਤਲਬ ਉਹੀ ਆ, ਬੱਚਿਆਂ ਨੂੰ ਖਿੱਚਣਾ ਇਨਵੋਲਵ ਕਰ।
ਨੇੜੇ ਨਿੰਬੂਆਂ ਦਾ ਬਾਗ ਸੀਗਾ। ਨਿੰਬੂ ਦਾ ਬਾਗ ਵੇਖੋ ਜੀ, ਨਿੰਬੂ ਇੱਥੇ ਏਡੇ ਏਡੇ ਆ, ਵੇਖੋ ਮੋਟੇ ਮੋਟੇ ਨਿੰਬੂ ਇੱਥੇ। ਉਹ ਸਾਹਮਣੇ ਸਾਰਾ ਨਿੰਬੂਆਂ ਦਾ ਬਾਗ ਹੈ। ਲਓ ਜੀ ਵੇਖੋ, ਤਗੜਾ ਜੁਗਾੜ ਹੈ ਇੱਥੇ। ਲਓ ਜੀ, ਇੱਕ ਆਪਾਂ ਨਿੰਬੂ ਤੋੜ ਕੇ ਵੇਹਣੇ। ਨਿੰਬੂ ਕਾਗਜ਼ੀ ਆ ਕਿ ਗਲਗਲਾਂ ਜੀਆਂ ਇਹ? ਹੈਂ, ਇਸ ਤਰ੍ਹਾਂ ਨਾ ਹੈ ਨਿੰਬੂ, ਇਹ ਗਲਗਲਾਂ ਹੀ ਲੱਗਦੀਆਂ ਇਹ। ਹੈ ਬਈ, ਨਿੰਬੂ ਇਹੋ ਜਿਹੇ ਹੁੰਦੇ ਆ ਆਪਣੇ ਦੇ ਨਿੰਬੂ। ਅੱਛਾ, ਇਹ ਨਿੰਬੂ ਹੈ ਹੀ ਇਹੋ ਜਿਹੇ ਬਈ।
ਲਓ ਜੀ, ਇਹ ਨਿੰਬੂ ਹੈ ਇੱਥੇ। ਲੈ ਤੋੜ ਲਿਆ ਆਪਾਂ ਨਿੰਬੂ। ਥੋੜੇ ਜਿਹਾ ਹੈ ਤਾਂ ਗਲਗਲਾਈਆਂ ਹੀ ਟਾਈਪ ਹੈ।
ਦਿਹਾੜੀ ਗਏ ਸੀ ਮਤਲਬ।
ਨਿਕਲ ਗਏ।
ਨਿਕਲ ਗਿਆ ਹੁਣ ਤਾਂ।
ਪੁੱਛੀਏ ਵੀ ਕੀ ਸੀ ਤੁਹਾਡਾ। ਇਹ ਉਹੀ ਆਪਾਂ ਜਿਹੜੇ ਵੇਖੇ ਸੀ ਜਾਂਦੇ ਹੋਏ ਨੇ।
ਨਹੀਂ ਨਹੀਂ, ਇਹ ਹੋਰ ਪਾਸੇ ਆਪਾਂ ਉਧਰ ਨਹੀਂ ਆਏ, ਇੱਧਰ ਨਹੀਂ ਆਏ।
ਅੱਛਾ, ਚੱਲ ਦੁਬਾਰਾ ਆ ਜਾਣਗੇ, ਆਪਾਂ ਸੈਟਿੰਗ ਕਰਦੇ ਰਹਿ ਗਏ ਨਾ। ਇਹ ਤਾਂ ਤਗੜਾ ਹੀ ਕੰਮ ਹੈ ਨਾ।
ਤੇ ਹੋਰ
ਇਹ ਤਾਂ ਆਪ ਓਡੇ ਓਡੇ ਹੈਲੀਕਾਪਟਰ ਲਈ ਬੈਠੇ ਸਾਰੇ।
ਉਹੋ ਜਿਹੇ ਹੀ ਆ ਪੰਜ ਚਾਰ ਇਹਨਾਂ ਕੋਲ।
ਆਦਰੀ ਯਾਰਾ ਵੈਲੀ ਹੈ।
ਯਾਰਾ ਵੈਲੀ ਤਾਂ ਇਹੀ ਆ ਆਪਣੇ ਪਹਾੜਾਂ 'ਚ।
ਇਹ ਸਾਰੀ ਹੈ ਯਾਰਾ ਵੈਲੀ, ਕਿਹੜਾ ਇੱਕ ਹੁੰਦਾ ਰਕਬਾ।
ਨਹੀਂ ਨਹੀਂ, ਇਹ ਸਾਰੀ ਵੈਲੀ ਨੂੰ ਯਾਰਾ ਵੈਲੀ, ਯਾਰਾ ਵੈਲੀ ਕਹਿੰਦੇ ਆ ਇਹਨੂੰ।
ਉੱਥੇ ਵੀ ਵੈਲੀਆਂ ਬਹੁਤ ਹੈ। ਉਹਦੇ ਵਿੱਚ ਵੀ ਵੈਲੀਆਂ ਨਹੀਂ ਵੇਖਣ ਜਾਂਦੇ ਲੋਕ ਜਿਹੜੇ ਲੇਹ ਦੇ ਵਿੱਚ ਹੈ।
ਹੂੰ, ਅੱਛਾ, ਉੱਥੇ ਵੈਲੀਆਂ, ਨੁਬਰਾ ਵੈਲੀ ਉਹ ਹੈਗੇ ਆ।
ਹਾਂ ਆ ਨੁਬਰਾ ਵੈਲੀ, ਫਲਾਨਾ ਵੈਲੀ, ਉੱਥੇ ਵੀ ਇਹੋ ਜਿਹਾ ਸਿਸਟਮ ਹੈ ਚੱਲੀਦਾ।
ਹੂੰ,
ਵੈਲੀ ਵੇਖ, ਨਾਲੇ ਪਤਾ ਲੱਗ ਜੂ ਵੈਲੀ ਦਾ।
ਪਹੁੰਚ ਗਏ ਵੀ ਚਾਕਲੇਟ ਫੈਕਟਰੀ, ਪਾਰਕਿੰਗ ਮਿਲ ਜੇ ਤਾਂ।
ਆ ਗਏ,
ਆ ਰਹਿ ਗਈ ਆ,
ਨੇੜੇ ਹੀ ਹੈ ਕਿਤੇ ਹੈ
ਆ ਆ ਗਈ।
ਇੱਧਰ।
ਇਹਦੀ ਐਂਟਰੀ ਲੈ ਲੈ, ਚਾਕਲੇਟ ਫੈਕਟਰੀ welcome.
ਲਓ ਜੀ, ਚਾਕਲੇਟ ਫੈਕਟਰੀ ਆ ਰਹੇ ਆ, ਆਪਾਂ ਵੇਖਦੇ ਹਾਂ ਚਾਕਲੇਟ ਫੈਕਟਰੀ ਦਾ। ਲਓ ਜੀ, ਹੋ ਗਈ, ਕਰ ਲਈ ਐਂਟਰੀ ਆਪਾਂ। ਇੱਥੇ ਤਾਂ ਸਾਰੀ ਦੁਨੀਆ ਖੜੀ ਹੈ। ਹੈ ਵੀ
ਹੂੰ,
ਫੈਕਟਰੀ।
ਮੈਂ ਤਾਂ ਪਾਰਕਿੰਗ ਆ ਉਹਦਾ ਪੁੱਠੇ ਪਾਸੇ ਵੜ ਗਏ ਆਪਾਂ।
ਇੱਧਰ ਵੇਖੋ ਵੀ, ਇੱਧਰ ਵੈਲੀ ਬਹੁਤ ਵਧੀਆ ਦਿਖ ਰਹੀ ਹੈ ਬਈ। ਹੈਂ, ਫਿਰ ਵੇਖਾਂਗੇ।
ਉਧਰ ਉਹ ਘੋੜੇ ਜਿਹੇ ਫਿਰਦੇ ਉੱਥੇ ਜਾ ਕੇ ਮਾਰਾਂ ਪੋਨੀਆਂ ਜਿਹੀਆਂ, ਜਵਾਕਾਂ ਵਾਸਤੇ ਬਣਾਇਆ ਵਾ ਸੀ, ਪੋਨੀਆਂ ਜਿਹੀਆਂ ਫਿਰਦੀਆਂ, ਲਾਮੇ ਜਿਹੇ ਫਿਰਦੇ ਆ।
ਅੱਛਾ, ਅਲਾਊਡ ਆ
ਹਾਂ, ਥੱਲੇ ਕਰੋ ਨਾ,
ਭਾਵੇਂ ਕੀ ਚੱਕਰ ਹੈ।
ਥੱਲੇ ਲੈ। ਹਾਂ,
ਲਓ ਜੀ, ਚਾਕਲੇਟ ਦੀ ਪ੍ਰੋਸੈਸਿੰਗ ਵੇਖ ਰਹੇ ਆਪਾਂ ਕਿਵੇਂ ਬਣਦਾ। ਆਹ ਮਸ਼ੀਨ ਹੀ ਹੈ ਨਾ, ਉਹ ਵਿੱਚ ਪਾਈ ਜਾਂਦੇ ਆ।
ਤੇ ਆਵੇ ਆਵੇ ਵੇਚਣਾ ਦੀਆਂ ਪੱਕਦੀ ਹੋਣੀ ਆ।
ਪੱਕਦੀ ਪੱਕਦੀ ਹਾਂ, ਆਹ ਇੱਥੇ ਬਣ ਗਈ
ਉਹ ਜਾ ਰਹੀਆਂ ਹੋਵੇ
ਫੈਕਟਰੀ ਪ੍ਰੋਸੈਸਿੰਗ ਹੈ। ਤਾਂ ਇਹ ਨਾ ਵਿਖਾਉਂਦੇ ਹੁੰਦੇ ਤੇ ਵਿਖਾਉਂਦੇ ਆ ਤਾਂ ਇਹ ਤਾਂ ਲਵਾਉਣਗੇ ਲੈਣਗੇ ਲੋ। ਆਹ ਕੀ ਹੈ?
ਆ, ਉਹੀ ਆ ਨਾ, ਇੱਥੋਂ ਆ ਕੇ ਇੱਥੋਂ ਆ ਕੇ ਉਹ ਉਹ ਡਿੱਗੀ ਜਾਂਦੀ ਆ ਉਹਦੇ ਵਿੱਚ, ਹੋਰ ਉਹਨੂੰ ਚੱਕ ਕੇ ਪੈਕ ਕਰਦੇ ਹੋਣਗੇ ਨਾ।
ਆਹ ਡੱਬੇ ਬਣ ਗਏ, ਇਹ ਥੱਲੇ ਡਿੱਗਦੀ ਹੈ। ਹਾਂ, ਉਹ
ਉਹ ਵੀ ਬਣ ਰਹੀ ਹੈ ਚਾਕਲੇਟ ਵੀ। ਆਵੇ ਇੱਥੇ ਪੈਕਿੰਗ, ਆਵੇ ਪੈਕਿੰਗ ਕਰੀ ਜਾਂਦੇ ਆ ਬਣਾ ਬਣਾ ਕੇ।
ਉਹ ਥੱਲੇ ਡਿੱਗੀ ਜਾਂਦੀ ਆ, ਦੀਦੀ ਤਾਂ ਨਹੀਂ ਥੱਲੇ ਡਿੱਗਦੀ।
ਉਹ ਵੀ ਪਈ, ਕਿੰਨੀ ਤਾਂ ਪਈ ਆ ਉਹਦੇ ਵਿੱਚ ਡੱਬੇ ਦੇ।
ਹੂੰ, ਡਿੱਗਦੀ ਡਿੱਗਦੀ। ਦੇਖੋ ਇੱਧਰ, ਇਹ ਜੀ ਚਾਕਲੇਟ ਫੈਕਟਰੀ।
ਪ੍ਰੋਸੈਸਿੰਗ ਜਿਹਾ ਵਿਖਾਇਆ ਇਹਨਾਂ ਨੇ। ਆ ਵੇਖੋ, ਕਾਫੀ ਬਣਾ ਰਹੇ ਆ। ਚਾਕਲੇਟ ਫੈਕਟਰੀ ਅੱਡ ਅੱਡ ਕਿਸਮ ਦੀ ਹੈ, ਵਿਖਾਈ ਇਹਨਾਂ ਨੇ ਚਾਕਲੇਟ। ਚੱਲ ਵੀ ਬੰਦ ਕਰੀਏ ਹਨਾ।
ਆ ਲਿਖਿਆ ਇੱਥੇ ਸਾਰਾ ਵੀ ਚਾਕਲੇਟ ਪਹਿਲਾਂ ਟਰੀ ਤੇ ਲੱਗਦੀ ਆਵੇ, ਆਵੇ ਐਂ ਲੱਗਦੀ ਆ, ਆ ਐਂ ਲੱਗਦੀ ਆਵੇ।
ਹੈਂ,
ਫਿਰ ਇਹ ਪੱਕ ਜਾਂਦੀ ਆ, ਲਾਹ ਲੈਂਦੇ ਆ, ਲਾਹ ਕੇ ਮੁੜ ਵਿੱਚੋਂ ਬੀ ਕੱਢਦੇ ਆ, ਬੀ ਕੱਢ ਕੇ ਮੁੜ ਕੇ ਬੀਆਂ ਨੂੰ ਸੁਕਾਉਂਦੇ ਹੈਗੇ ਆ।
ਹਾਂ
ਇੱਥੇ ਸੁੱਕ ਕੇ ਆਵੇ ਰੋਸਟ ਕਰਦੇ ਆ, ਉਹਨਾਂ ਨੂੰ ਪਕਾਉਂਦੇ ਆ, ਫਿਰ ਪਕਾ ਕੇ ਉਹਨੂੰ ਕਰੈਕ ਕਰਦੇ ਆ, ਫਿਰ ਉਹਨੂੰ ਗ੍ਰਾਈਂਡ ਕਰਦੇ ਆ, ਫਿਰ ਉਹਨੂੰ ਮੁੜ ਕੇ ਆ ਦੇਖੋ ਟੈਂਪਰਿੰਗ ਕਰਦੇ ਆ, ਫਿਰ ਮੋਲਡ, ਜਿਵੇਂ ਮੋਲਡ ਉਹ ਬਣਾਈ ਜਾਂਦੇ ਆ, ਮੋਲਡ ਦੇ ਵਿੱਚ ਪਾ ਕੇ ਫਿਰ ਉਹਨੂੰ ਘੁਮਾਉਂਦੇ ਆ ਤੇ ਫਿਰ ਆਵੇਂ ਉਹਨੂੰ ਸੁਕਾਉਂਦੇ ਆ ਪੂਨ ਕਰਕੇ, ਫਿਰ ਚਾਕਲੇਟ ਬਣ ਜਾਂਦੀ, ਪੈਕ ਕਰ ਦਿੰਦੇ ਆ, ਫਿਰ ਖਾਂਦੇ ਆ ਲੋਕ।
ਹਾਂ ਹੂੰ ਹੂੰ ਹਾਂ। ਲਓ ਜੀ, ਜਰਨੀ ਆਫ ਚਾਕਲੇਟ। ਇਹ ਸਾਰਾ ਆਪਾਂ ਵੇਖ ਲਿਆ। ਕਿੱਥੇ ਗਿਆ ਆਪਾਂ ਬੈਠੇ ਚਾਕਲੇਟ ਫੈਕਟਰੀ ਦੇ ਕੈਫੇ 'ਚ ਪਿੱਛੇ ਵੇਹਣੇ ਨਾਲ ਇੱਥੋਂ ਯਾਰਾ ਵੈਲੀ ਦਾ ਵਿਊ। ਕਾਫੀ ਰੌਣਕ ਹੈ ਇੱਥੇ। ਜ਼ੂਮ ਕਰਕੇ ਵੇਹਣੇ ਆਪਾਂ ਦੂਰ ਤਾਈਂ। ਲਓ ਜੀ, ਵੇਖੋ ਆੜੂਆਂ ਦਾ ਬਾਗ। ਵੇਹਣੇ ਆਪਾਂ, ਆੜੂ ਲੱਗੇ ਪਏ ਆ। ਇੱਧਰ ਵੇਖੋ ਆੜੂ, ਵੇਖੋ ਆੜੂ। ਹੁਣ ਆਪਾਂ ਅੱਗੇ ਵੇਖਦੇ ਹਾਂ ਹੋਰ ਬਾਗ। ਆਹ ਵੇਖੋ ਜੀ, ਇਹ ਚੈਰੀ ਦਾ ਬਾਗ ਹੈ। ਅੱਗੇ ਵੀ ਆਪਾਂ ਆਪਾਂ ਵੇਖਿਆ। ਅੱਗੇ ਚੱਲਦੇ ਆਪਾਂ ਹੋਰ ਬਾਗ ਵੇਖਦੇ ਹਾਂ। ਇਹ ਸਾਰਾ ਏਰੀਆ ਯਾਰਾ ਵੈਲੀ ਦਾ ਬਾਗਾਂ ਦਾ ਹੈ। ਚੈਰੀ ਦਾ, ਸਟ੍ਰਾਬੇਰੀ, ਤੇ ਆ ਇੱਥੇ ਆੜੂ ਹੈ, ਉਹ ਅੱਗੇ ਹੋਰ ਵੇਖਦੇ ਹਾਂ ਕਿੰਨੂ ਵਗੈਰਾ ਲੱਗਦਾ।
ਹੋ ਗਿਆ, ਦੇਖੋ ਨਾ ਸਾਰਾ ਟੁੱਟਿਆ
ਆ ਫੇਰ ਆ ਗਿਆ ਫਲ ਦੂਰ ਯਾਰ, ਆ ਫਲ ਦੂਰ ਆ ਗਿਆ।
ਹੈ,
ਕਿੰਨੂ ਵਗੈਰਾ ਹੀ ਚੀਜ਼ ਆ, ਫਲ ਆ ਫੇਰ ਲੱਗਣ ਲੱਗ ਗਿਆ। ਆ ਫਾ ਬੂਟੇ ਆ, ਫਲ ਬਣ ਗਿਆ।
ਫਿਰ ਲੱਗਣ ਲੱਗਿਆ। ਹਾਂ ਵੀ ਫੁੱਲ ਆਉਂਦਾ ਜਾਂਦਾ ਨਾ, ਕਿਉਂਕਿ ਆ ਪਹਿਲਾਂ ਟੁੱਟਿਆ ਪਿਆ ਨਾ ਫਲ,
ਹਾਂ ਲਓ ਜੀ, ਕਿੰਨੂ ਵਗੈਰਾ ਲੱਗਦਾ ਇਹ, ਕਿੰਨੂ ਦਾ ਬਾਗ ਲੱਗਦਾ ਵੇਖੋ। ਹੁਣ ਦੁਬਾਰਾ ਗਰਮੀ 'ਚ ਵੀ ਲੱਗੂਗਾ,
ਉਹਦਾ ਫਲ ਲਗਾ, ਫੁੱਲ ਉਤਰਦਾ ਆਉਂਦਾ ਨਾ, ਫੁੱਲ ਲੱਗੇ
ਫੁੱਲ ਉਤਰਦਾ ਆਉਂਦਾ। ਹਾਂ ਹੈ ਤਾਂ ਕਿੰਨੂ ਟਾਈਪ ਹੀ ਹੈ ਕੋਈ।
ਮਤਲਬ ਹੁਣ ਉਤਰੂਗਾ ਇਹਨੂੰ ਫਲ।
ਹੂੰ
ਉਹ ਪਤੰਗ ਵੇਖੋ ਗੇਬ ਜਾਣਾ ਆਉਂਦਾ ਸੀ, ਪਤੰਗ ਦੀ ਵੀਡੀਓ ਬਣਾ ਸਕਦੇ ਆ।
ਕਿਹੜੇ ਦੀ?
ਉਹ ਵੀ ਉਹ ਚੰਗਾ ਪਤੰਗ ਉਡਾਉਣ ਲੱਗਿਆ।
ਅੱਛਾ
ਹਾਂ, ਉਹ ਤਿਤਲੀ ਵਰਗਾ ਪਤੰਗ ਆ, ਕੀ ਡਰੈਗਨ ਜਾਂ ਪਤਾ ਨਹੀਂ ਕੀ ਹੈ।
ਵੇਖ ਲੈਨੇ ਪਤੰਗ ਕਿਹੋ ਜਿਹਾ ਆਉਂਦਾ ਸਾਰਾ। ਲੈ ਵੀ,
ਹਾਂ ਚਾਚਾ, ਆ ਦੇਖੋ,
ਲੈ ਵੀ ਵੇਖੋ ਇੱਥੇ ਪਤੰਗ ਵੀ ਹੋਰ ਹਿਸਾਬ ਦਾ ਹੈ ਨਾ।
ਆ ਵੀ ਚਾਚਾ ਉਧਰ ਦੇਖੀ ਆ ਵੀ, ਆ ਦੇਖ ਲੱਗਿਆ ਵੇ ਕਿੰਨੂ ਹੀ ਆ, ਮਤਲਬ ਇਹ ਲੱਗਦਾ ਹੁੰਦਾ, ਮਤਲਬ ਵੱਡਾ ਹੋਊਗਾ ਨਾ, ਕੱਚਾ ਆਵੇ,
ਹਾਂ ਹਾਂ ਕੀ ਹੈ ਕਿੰਨੂ ਇਸ ਹਿਸਾਬ ਦਾ? ਹਾਂ ਥੋੜਾ ਬੂਟੇ ਦੀ ਕਿਸਮ ਤਾਂ ਹੈਗੀ ਫਰਕ ਚ, ਨਸਲ ਹੋਰ ਆ, ਫਰਕ ਆ।
ਨਸ ਹੋਰ ਨਸਲ ਆ, ਪਰ ਇੱਥੇ ਕਿੰਨੂ ਸਵਾਦ ਵੀ ਆ,
ਕਿੰਨੂ ਇੱਥੇ ਸਵਾਦ। ਹਾਂ
ਆਪਣੇ ਹੁਣ ਖੱਟੇ ਦੇ
ਉਹ ਸਾਹਮਣੇ ਵੇਖੋ ਜੀ ਡੈਮ, ਜਿਹਨੂੰ ਆਪਾਂ ਚੱਪ ਛੱਪੜ ਨੂੰ ਆਖਦੇ ਨੇ, ਜਿੱਥੇ ਪਾਣੀ ਇਕੱਠਾ ਕਰਦੇ ਆ। ਆਹ ਵੇਖੋ ਇੱਕ
ਉੱਡੂ ਪਤੰਗ
ਬਾਈ ਪਤੰਗ ਉਡਾ ਰਿਹਾ, ਵੇਹਣੇ ਪਤੰਗ ਹੋਰ ਹੀ ਬਣਾਇਆ ਪਿਆ ਰੋਜ਼ ਹਨਾ, ਹੈ ਬੜਾ ਵਧੀਆ ਤਾਂ ਇਹ ਡਰੈਗ ਡਰੈਗਨ ਜਿਹਾ ਹੈ ਨਾ, ਤਿਤਲੀ ਹੈ ਜਮਾਂ ਹੀ
ਪਤੰਗ ਕਾਹਦਾ ਹੋਰ ਹੀ ਕੁਛ ਆ ਸਾਲਾ, ਡਰੈਗਨ ਜਿਹਾ ਬਣਾਇਆ, ਡਰੈਗਨ ਤਿਤਲੀ ਵਾਂਗੂ ਡਰੈ। ਹਾਂ ਤਿਤਲੀ ਆ, ਤਿਤਲੀ ਆ, ਤਿਤਲੀ।
ਹੈਂ ਤਿਤਲੀ। ਹਾਂ ਚਲੋ ਜੀ ਅੱਗੇ ਚੱਲ ਗਏ। ਵਾਕਈ ਡਰੈਗਨ ਜਿਹਾ। ਮੈਨੂੰ ਉਮੀਦ ਆ ਇਹ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ। ਜੇਕਰ ਵਧੀਆ ਲੱਗਿਆ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੇ ਨਵੇਂ ਵਲੌਗ 'ਚ। ਰੱਬ ਰਾਖਾ। ਯਾਰਾ ਵੈਲੀ। ਚਲੋ ਜੀ।